ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਆ ਤੁਹਾਡਾ Malwa farm information channel ਤੇ। ਠੰਡ ਬਹੁਤ ਪੈ ਰਹੀ ਹੈ, ਜੋ ਕਿ ਪੈਣੀ ਵੀ ਚਾਹੀਦੀ ਹੈ, ਟਾਈਮ ਵੀ ਹੈਗਾ, ਇਹਦੇ ਤੇ ਆਪਾਂ ਨੂੰ ਇਤਰਾਜ਼ ਵੀ ਨਹੀਂ ਹੋਣਾ ਚਾਹੀਦਾ ਕਿਸੇ ਵੀ ਤਰੀਕੇ ਦਾ। ਉਹ ਕਣਕ ਦੀ ਫਸਲ ਵਾਸਤੇ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਪਰ ਇਸ ਠੰਡ ਦੇ ਵਿੱਚ ਵੀ ਆਪਾਂ ਕੁਛ ਕੁ ਧਿਆਨ ਰੱਖਣਾ ਹੁੰਦਾ ਆਪਣੀਆਂ ਫਸਲਾਂ ਦਾ। ਖਾਸ ਕਰਕੇ ਆਪਾਂ ਕਹਿ ਲਈਏ ਆਲੂ ਦੀ ਫਸਲ ਆ, ਸਰ੍ਹੋਂ ਦੀ ਫਸਲ ਆ ਜਾਂ ਹੋਰ ਚੌੜੇ ਪੱਤੇ ਵਾਲੀ ਫਸਲ ਆ, ਅਤੇ ਨਾਲ ਦੀ ਨਾਲ ਕਣਕ ਦਾ ਵੀ ਕੁਛ ਕੁ ਧਿਆਨ ਰੱਖਣਾ ਹੁੰਦਾ। ਵੈਸੇ ਭਾਵੇਂ ਕਣਕ ਆ ਜਿਹੜੀ ਉਹ ਆਪਾਂ ਕਹਿ ਲਈਏ ਕਿ ਠੰਡ ਨੂੰ ਬਹੁਤ ਪਿਆਰ ਕਰਦੀ ਆ, ਠੰਡ ਇਹਦੇ ਵਾਸਤੇ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਸੋਨੇ ਦੇ ਸੁਹਾਗੇ ਵਾਲੀ ਗੱਲ ਹੁੰਦੀ ਆ, ਝਾੜ ਚੰਗੇ ਹੀ ਆਉਂਦਾ ਜੇਕਰ ਠੰਡ ਪੈਂਦੀ ਆ। ਪਰ ਜਿੰਨੇ ਕੁ ਦਿਨ ਹੁਣ ਹੋਏ ਨੇ ਠੰਡ ਪੈਂਦੀ ਨੂੰ, ਇੰਨੇ ਕੁ ਦਿਨਾਂ 'ਚ ਆਪਾਂ ਪੱਕਾ ਵੀ ਨਹੀਂ ਕਹਿ ਸਕਦੇ ਕਿ ਇਸ ਵਾਰ ਝਾੜ ਚੰਗੇ ਹੀ ਆਉਣਗੇ, ਕਿਉਂਕਿ ਆਉਣ ਵਾਲੇ ਟਾਈਮ ਦਾ ਕੀ ਹੋਣਾ, ਕਿੰਨੀ ਕੁ ਗਰਮੀ ਪੈਣੀ ਹੈ, ਕਿੰਨੀ ਕੁ ਠੰਡ ਪੈਣੀ ਹੈ, ਕਿਸੇ ਨੂੰ ਨਹੀਂ ਪਤਾ। ਅਤੇ ਅਗਲੇ ਦਿਨਾਂ ਦੇ ਵਿੱਚ ਦੋਧੇ ਦੇ ਸਮੇਂ, ਦੋਧਾ ਭਰਨ ਦੇ ਸਮੇਂ, ਦਾਣਾ ਪੱਕਣ ਦੇ ਸਮੇਂ ਕੀ ਟੈਂਪਰੇਚਰ ਸੀ, ਕਿੰਨੀ ਕੁ ਠੰਡ ਪੈਂਦੀ ਸੀ, ਉਹ ਵੀ ਮੈਟਰ ਕਰਦਾ। ਹੁਣ ਵਾਲੀ ਠੰਡ ਵੀ ਇਕੱਲੀ ਨਹੀਂ ਝਾੜ ਵਧਾ ਸਕਦੀ, ਪਰ ਇਹਦੇ ਵਿੱਚ ਆਪਾਂ ਨੇ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਕਿਸਾਨ ਭਰਾਵੋ। ਵੈਸੇ ਕਣਕ ਨੂੰ ਠੰਡ ਦੇ ਨਾਲ ਕੁਛ ਵੀ ਨਹੀਂ ਹੁੰਦਾ। ਕਾਫੀ ਸਾਰਾ ਰੌਲਾ ਹੋ ਰਿਹਾ, ਪ੍ਰਚਾਰ ਹੋ ਰਿਹਾ ਕਿ ਅਗਲੇ ਦਿਨਾਂ ਦੇ ਵਿੱਚ ਜਿਹੜਾ ਪਾਰਾ ਗਾ ਉਹ ਕਾਫੀ ਥੱਲੇ ਜਾਊਗਾ, ਕਣਕ ਨੂੰ ਨੁਕਸਾਨ ਕਰ ਸਕਦਾ। ਕਣਕ ਨੂੰ ਨੁਕਸਾਨ ਨਹੀਂ ਕਰਦਾ ਪਾਲਾ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝ ਕੇ ਚੱਲਣਾ ਪੈਣਾ। ਹਾਂ, ਤੁਸੀਂ ਇੱਕ ਦੋ ਕੰਮ ਜ਼ਰੂਰ ਕਰ ਸਕਦੇ ਹੋ, ਕਿਹੜੇ ਕਿਹੜੇ ਨੇ ਉਹਦੇ ਬਾਰੇ ਗੱਲ ਕਰਦੇ। ਕਿਸਾਨ ਭਰਾਵੋ, ਨਵੇਂ ਚੈਨਲ 'ਤੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ, ਅਤੇ ਨਾਲ ਦੀ ਨਾਲ ਵੀਡੀਓ ਨੂੰ ਲਾਇਕ ਜ਼ਰੂਰ ਕਰ ਦਿਆ ਕਰੋ। ਤਾਂ ਕਣਕ ਦੀ ਗੱਲ ਬਾਅਦ 'ਚ ਕਰਦੇ, ਪਹਿਲਾਂ ਮਿੰਟ ਤੱਕ ਆਪਾਂ ਦੂਜੀ ਗੱਲ ਕਰੀਏ ਆਲੂਆਂ ਦੀ। ਆਲੂਆਂ ਵਾਲੇ ਭਰਾ ਵੈਸੇ ਤਾਂ ਕਿਸੇ ਵੀ ਤਰੀਕੇ ਦੀ ਕੋਈ ਕਮੀ ਨਾ ਪਾਣੀ ਦੀ, ਨਾ ਹੀ ਆਪਾਂ ਕਹਿ ਲਈਏ ਕਿ ਖਾਦ ਵਗੈਰਾ ਦੀ ਛੱਡਦੇ ਆ, ਉਹ ਪ੍ਰੋਪਰ ਤਰੀਕੇ ਦੇ ਨਾਲ ਆਪਣਾ ਕੰਮ ਕਰਦੇ ਰਹਿੰਦੇ। ਪਰ ਫਿਰ ਵੀ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਕਿਤੇ ਕੋਹਰਾ, ਜਿੱਥੇ ਕਿਤੇ ਪਾਲਾ ਪੈਣ ਦਾ, ਪਾਲਾ ਕਹਿ ਲਈਏ, ਕੋਹਰਾ ਕਹਿ ਲਈਏ, ਜਿੱਥੇ ਕਿਤੇ ਆਪਾਂ ਜਦੋਂ ਖੇਤਾਂ 'ਚ ਸਵੇਰੇ ਜਾਂਦੇ ਆਂਗੇ ਉਸ ਟਾਈਮ 'ਤੇ ਆਪਾਂ ਨੂੰ ਮਿਲਦਾ ਗਾ ਕਿਤੇ ਨਾ ਕਿਤੇ ਖੱਬਲ ਸੁੱਕਿਆ ਪਿਆ ਹੁੰਦਾ ਜਾਂ ਕੋਈ ਪਰਾਲੀ ਵਗੈਰਾ ਪਈ ਹੁੰਦੀ ਹੈ, ਤਾਂ ਉੱਥੇ ਕਿਤੇ ਨਾ ਕਿਤੇ ਕੋਹਰਾ ਜੰਮਦਾ, ਤਾਂ ਉਹਨਾਂ ਦਿਨਾਂ ਦੇ ਵਿੱਚ ਪਾਣੀ ਲਾ ਦੇਣਾ ਬਹੁਤ ਚੰਗੀ ਗੱਲ ਹੁੰਦੀ ਹੈ। ਉਹਦੇ ਨਾਲ ਧਰਤੀ ਗਰਮ ਰਹਿੰਦੀ ਹੈ ਆਲੂਆਂ ਦੀਆਂ ਖਾਲੀਆਂ ਦੇ ਵਿੱਚ। ਅਗਲੀ ਗੱਲ ਸਰ੍ਹੋਂ ਦੀ ਕਰ ਲਈਏ। ਸਰ੍ਹੋਂ ਵੀ ਠੰਡ ਦੇ ਨਾਲ ਕਾਫੀ ਪ੍ਰਭਾਵਿਤ ਹੋ ਜਾਂਦੀ ਹੈ, ਪਰ ਸਰ੍ਹੋਂ ਦੇ ਵਿੱਚ ਇੱਕ ਗੱਲ ਹੋਰ ਐਡ ਔਨ ਕਰਦੀ ਹੈ। ਇਸ ਵਾਰ ਬਹੁਤ ਸਾਰੇ ਭਰਾ ਨੇ ਜਿਹੜੇ ਸਰ੍ਹੋਂ ਦੀ ਫਸਲ ਬੀਜੀ ਆ, ਜਿਹੜੇ ਕਣਕ ਤੋਂ ਸਵਿਚ ਹੋ ਸਰ੍ਹੋਂ ਵੱਲ ਹੋਏ ਨੇ, ਉਹਨਾਂ ਭਰਾਵਾਂ ਨੇ ਕੁਛ ਕੁ ਗਲਤੀਆਂ ਪਹਿਲਾਂ ਕੀਤੀਆਂ ਨੇ ਬਿਜਾਈ ਦੇ ਸਮੇਂ, ਕਿਉਂਕਿ ਟਰੀਟ ਲਗਭਗ ਉਹ ਕਣਕ ਦੀ ਤਰ੍ਹਾਂ ਹੀ ਕਰ ਰਿਹਾ। ਪਰ ਸਰ੍ਹੋਂ ਦੇ ਵਿੱਚ ਕਿਸਾਨ ਭਰਾਵੋ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਜਦੋਂ ਵੀ ਸਰ੍ਹੋਂ ਬੀਜਣੀ ਹੈ ਤਾਂ ਉਹਦੇ ਵਿੱਚ ਸਲਫਰ ਦਾ ਜ਼ਰੂਰ ਤੁਸੀਂ ਬਿਜਾਈ ਦੇ ਸਮੇਂ ਐਡ ਕਰ ਲਿਆ ਕਰੋ। ਸਲਫਰ ਦੀ ਮਾਤਰਾ ਕਹਿਣ ਦਾ ਭਾਵ ਤੁਸੀਂ ਪੰਜ ਸੱਤ ਕਿੱਲੋ ਸਲਫਰ ਆ ਜਿਹੜੀ ਉਹ ਜ਼ਰੂਰ ਪਾ ਲਿਆ ਕਰੋ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਜੇਕਰ ਠੰਡ ਪੈਂਦੀ ਵੀ ਆ, ਆਪਣੀ ਫਸਲ ਪਹਿਲਾਂ ਹੀ ਤਿਆਰ ਹੁੰਦੀ ਆ। ਤਾਂ ਸਰ੍ਹੋਂ ਵਾਲੇ ਭਰਾ ਜੇਕਰ ਖੇਤ ਸੁੱਕਿਆ, ਤੁਸੀਂ ਪਹਿਲਾਂ ਪਾਣੀ ਲਾ ਚੁੱਕੇ ਹੋ, ਤੁਹਾਡਾ ਖੇਤ ਜਾਂ ਜੇ ਤਾਂ ਕੋਰ ਖੜ੍ਹਾ ਫਿਰ ਤਾਂ ਬਿਲਕੁਲ ਹੀ ਲਾਓ ਸਰ੍ਹੋਂ ਨੂੰ, ਕਿਉਂਕਿ ਬਹੁਤ ਸਾਰੀਆਂ ਲੇਟ ਸਰ੍ਹੋਂ ਬੀਜਣ ਵਾਲੇ ਜਾਂ ਲੇਟ ਪਾਣੀ ਲਾਉਣ ਵਾਲੇ ਭਰਾ ਹੁੰਦੇ, ਕਿਉਂਕਿ ਸਰ੍ਹੋਂ ਘੱਟ ਪਾਣੀ ਆਪਾਂ ਕਹਿ ਦਈਏ ਭਾਲਦੀ ਹੈ। ਪਰ ਜੇਕਰ ਪਾਣੀ ਲਾਇਆ ਵੀ ਆ, ਤੁਹਾਡਾ ਖੇਤ ਸੁੱਕਿਆ, ਤਾਂ ਵੀ ਸਰ੍ਹੋਂ ਨੂੰ ਪਾਣੀ ਲਾ ਸਕਦੇ ਹੋ। ਪਾਣੀ ਲਾਉਣ ਦੇ ਨਾਲ ਸਰ੍ਹੋਂ ਨੂੰ ਵੀ ਫਾਇਦਾ ਹੁੰਦਾ ਇਸ ਚੀਜ਼ ਦਾ। ਅਗਲੀ ਗੱਲ ਆ ਗਈ ਕਿਸਾਨ ਭਰਾਵੋ, ਮੇਨ ਕਣਕ ਦੀ ਗੱਲ ਕਰੀਏ। ਕਣਕ ਨੂੰ ਕੋਈ ਵੀ ਦਿੱਕਤ ਨਹੀਂ। ਇਹਨਾਂ ਦਿਨਾਂ ਦੇ ਵਿੱਚ ਕੋਈ ਛਿੜਕਾਅ ਸਪਰੇਅ ਕੁਛ ਵੀ ਕਰਦੇ ਹੋ, ਉਹਨੇ ਉਨਾ ਜ਼ਿਆਦਾ ਵਧੀਆ ਕੰਮ ਨਹੀਂ ਕਰਨਾ। ਇਹ ਚੀਜ਼ ਨੂੰ ਵੀ ਮੰਨ ਕੇ ਚੱਲਣਾ ਪੈਣਾ, ਭਾਵੇਂ ਕੋਈ ਹਰਬੀਸਾਈਡ ਕਰਦੇ ਹੋ, ਭਾਵੇਂ ਕੋਈ ਤੱਤਾਂ ਵਾਲੀ ਕਰਦੇ ਹੋ। ਹਾਂ, ਜੇਕਰ ਤੱਤਾਂ ਵਾਲੀ ਸਪਰੇਅ ਕਰਦੇ ਹੋ, ਤੁਸੀਂ ਕਰ ਸਕਦੇ ਹੋ, ਮਿਹਨਤੀ ਹੋਗੇ, ਤਾਂ ਕਿਸਾਨ ਭਰਾਵੋ ਜ਼ਰੂਰ ਸਲਫਰ ਉਹਦੇ ਵਿੱਚ ਐਡ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਲਫਰ ਆ ਜਿਹੜਾ ਉਹ ਤੁਹਾਡੀ ਫਸਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਠੰਡ ਦੇ ਵਿੱਚ, ਇਸ ਕੋਰੇ ਦੇ ਵਿੱਚ ਫਾਇਦਾ ਦੇ ਸਕਦਾ। ਜਿਵੇਂ ਕਿ ਝੋਨਾ ਵਗੈਰਾ, ਬਾਸਮਤੀ ਹੈ, ਉੱਥੇ ਸਲਫਰ ਦੇਣੀ ਜਾਂ ਨਾ ਦੇਣੀ ਤੁਹਾਡੇ 'ਤੇ ਡਿਪੈਂਡ ਕਰਦਾ, ਪਰ ਕਣਕ ਦੀ ਫਸਲ ਦੇ ਵਿੱਚ ਬਿਜਾਈ ਦੇ ਸਮੇਂ 'ਤੇ ਪੰਜ ਤੋਂ ਅੱਠ ਕਿਲੋ ਤੱਕ ਸਲਫਰ ਜ਼ਰੂਰ ਦੇ ਲਿਆ ਕਰੋ। ਜੇਕਰ ਨਹੀਂ ਵੀ ਦਿੱਤੀ ਤਾਂ ਤੁਸੀਂ ਪਾਣੀ ਦੇ ਉੱਤੇ ਸਲਫਰ ਵੀ ਪਾ ਸਕਦੇ ਹੋਗੇ। ਜੇਕਰ ਨਹੀਂ ਪਾਣੀ ਦੇ ਉੱਤੇ ਵੀ ਨਹੀਂ ਪਾਈ, ਤੁਹਾਡਾ ਖੇਤ ਹੁਣ ਸੁੱਕਾ ਹੈਗਾ, ਤੁਸੀਂ ਦੂਜਾ ਪਾਣੀ ਲਾਉਣ ਬਾਰੇ ਸੋਚ ਰਹੇ ਹੋ, ਕਿਸੇ ਵੀ ਤਰੀਕੇ ਦਾ ਹਰਬੀਸਾਈਡ ਵਾਲੀ ਸਪਰੇਅ ਨਾਲ ਤੁਸੀਂ ਕਰੈਸ ਨਹੀਂ ਹੋ ਰਹੇ, ਤਾਂ ਅਗਲੇ ਦਿਨਾਂ ਦੇ ਵਿੱਚ ਠੰਡ ਪਊਗੀ, ਤਾਂ ਉਸ ਤੋਂ ਪਹਿਲਾਂ ਤੁਸੀਂ ਕਣਕ ਨੂੰ ਤਿਆਰ ਕਰ ਸਕਦੇ ਹੋ ਪਾਣੀ ਲਾ ਕੇ। ਪਾਣੀ ਲਾਉਣ ਦੇ ਨਾਲ ਤੁਹਾਡੀ ਕਣਕ ਆ ਕਿਸੇ ਵੀ ਪ੍ਰਕਾਰ ਦੀ ਠੰਡ ਆ, ਕਿਸੇ ਵੀ ਪ੍ਰਕਾਰ ਦੀ ਆਪਾਂ ਕਹਿ ਲਈਏ ਕਿ ਰੁਕੂਗੀ ਨਹੀਂ, ਐਕਟਿਵ ਰਹੂਗੀ। ਸਲਫਰ ਦੇਣ ਦੇ ਨਾਲ ਵੀ ਕਣਕ ਆ ਜਿਹੜੀ ਉਹ ਐਕਟਿਵ ਰਹਿੰਦੀ ਆ। ਪਰ ਇਹ ਨਹੀਂ ਹੈਗਾ ਕਿ ਹੁਣ ਆਪਾਂ ਸਲਫਰ ਦੇਣ ਲੱਗ ਜਾਈਏ, ਹੁਣ ਨਹੀਂ, ਆਪਾਂ ਬਿਜਾਈ ਦੀ ਗੱਲ ਕਰਦੇ ਹਾਂ। ਹੁਣ ਸਲਫਰ ਸਿਰਫ ਸਪਰੇਅ ਕਰ ਸਕਦੇ ਹੋ ਜੇਕਰ ਕਰਨੀ। ਇੱਕ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਿਓ ਕਿ ਕਣਕ ਦੀ ਫਸਲ ਆ ਜਿਹੜੀ ਇਹ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਠੰਡ ਨੂੰ ਬਹੁਤ ਜ਼ਿਆਦਾ ਮੰਨਦੀ ਆ। ਮੰਨਦੀ ਕਹਿਣ ਦਾ ਭਾਵ ਠੰਡ ਦੇ ਵਿੱਚ ਵਧੀਆ ਹੁੰਦੀ ਆ। ਅਗਲੇ ਦਿਨਾਂ ਦੇ ਵਿੱਚ ਜਿਹੜਾ ਪਾਰਾ ਹੋਰ ਵੀ ਥੱਲੇ ਜਾ ਸਕਦਾ ਗਾ। ਇਸੇ ਕਰਕੇ ਕਿਸਾਨ ਭਰਾਵੋ ਇੱਕ ਕੰਮ ਜ਼ਰੂਰ ਕਰ ਲਓ, ਖੇਤਾਂ ਦੇ ਵਿੱਚ ਪਾਣੀ ਜ਼ਰੂਰ ਲਾ ਲਓ। ਜੇਕਰ ਪਾਣੀ ਨਹੀਂ ਲਾਇਆ, ਦੂਜਾ ਪਾਣੀ ਲਾਉਣ ਦੇ ਤੁਹਾਡੀ ਕਣਕ ਯੋਗ ਹੋ ਗਈ। ਜੇਕਰ ਪਹਿਲਾਂ ਹੀ ਖੇਤ ਗਿੱਲੇ ਨੇ ਫਿਰ ਉਹ ਵੱਖਰੀ ਗੱਲ ਹੈਗੀ। ਬਸ ਮੇਰਾ ਖਿਆਲ ਆ ਇਹ ਦੋ ਤਿੰਨ ਕੰਮ ਕਰ ਲਓ, ਠੰਡ ਦੇ ਵਿੱਚ ਹੋਰ ਕਰਨ ਨੂੰ ਹੁੰਦਾ ਵੀ ਕੁਛ ਨਹੀਂ। ਜੇ ਹੁਣ ਆਪਾਂ ਢੋਲੀ ਚੱਕੀ ਫਿਰੀਏ, ਹੁਣ ਆਪਾਂ ਕਹਿ ਦਈਏ ਜੇ ਹੁਣੀ ਸਲਫਰ ਦੇ ਲਈਏ, ਆਪਾਂ ਜੜ੍ਹਾਂ ਦੇ ਵਿੱਚ ਜਾ ਕੇ ਸੱਟਾ ਦੇਈਏ ਯੂਰੀਆ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉਹਦਾ ਹੁਣ ਕੋਈ ਬਾਹਲਾ ਬੈਨੀਫਿਟ ਨਹੀਂ ਮਿਲਣ ਵਾਲਾ। ਬਿਜਾਈ ਦੇ ਸਮੇਂ ਦੀ ਗੱਲ ਹੋ ਰਹੀ ਸੀ, ਬਿਜਾਈ ਦੇ ਸਮੇਂ ਜ਼ਰੂਰ ਇਹ ਕੰਮ ਕਰ ਲਿਆ ਕਰੋ। ਤੇ ਅਗਲੀ ਗੱਲ ਯੂਰੀਆ ਦੀ ਕਰ ਲਈ ਕਿਸਾਨ ਭਰਾਵੋ ਨਾਲ ਐਡ ਆਨ ਕਿ ਯੂਰੀਆ ਜੇਕਰ ਤੁਸੀਂ ਪਚਵੰਜਾ ਸੱਠ ਦਿਨ ਤੁਹਾਡੀ ਕਣਕ ਬੀਜੀ ਨੂੰ ਹੋ ਗਏ, ਪਾਣੀ ਭਾਵੇਂ ਲਾਉਣਾ ਜਾਂ ਨਹੀਂ ਲਾਉਣਾ, ਤੁਸੀਂ ਪਾਣੀ ਕਦੋਂ ਵੀ ਲਾ ਦਿਓ, ਪਾਣੀ ਵਾਲੀ ਕੋਈ ਦਿੱਕਤ ਨਹੀਂ, ਤਾਂ ਸੱਠ ਦਿਨਾਂ ਤੱਕ ਜੇਕਰ ਤੁਹਾਡੀ ਕਣਕ ਹੋ ਗਈ ਤਾਂ ਤੁਸੀਂ ਉਹਦੇ ਵਿੱਚ ਯੂਰੀਆ ਬੇਝਿਜਕ ਆਪਣੀ ਯੂਰੀਆ ਫਿਨਿਸ਼ ਕਰ ਸਕਦੇ ਹੋਗੇ। ਐਂਡ ਟੂ ਐਂਡ ਸੱਠ ਦਿਨ, ਪਚਵੰਜਾ ਕੁ ਦਿਨਾਂ ਤੱਕ ਕਰ ਲਓ ਤਾਂ ਸਭ ਤੋਂ ਬੈਸਟ ਆ, ਕਿਉਂਕਿ ਜੇਕਰ ਤੁਸੀਂ ਲੇਟ ਲਈ ਜਾਓਗੇ ਤਾਂ ਉੱਥੇ ਜਾ ਕੇ ਹੋਣਾ ਕੀ ਆ, ਤੁਸੀਂ ਕਣਕ ਸਹੀ ਟਾਈਮ 'ਤੇ ਬੀਜੀ, ਤੁਹਾਡਾ ਨਸਾਰਾ ਸਹੀ ਟਾਈਮ 'ਤੇ ਹੋਣਾ, ਤੁਹਾਡਾ ਦੋਦਾ ਸਹੀ ਟਾਈਮ 'ਤੇ ਭਰਨਾ, ਤੁਹਾਡਾ ਸਹੀ ਮੌਸਮ ਦੇ ਵਿੱਚ ਦਾਣਾ ਬਣਨਾ ਅਤੇ ਅਗਲੇ ਦਿਨਾਂ ਦੇ ਵਿੱਚ ਝਾੜ ਵਾਸਤੇ ਚੰਗੇ ਤਰੀਕੇ ਨਾਲ ਕਣਕ ਨੇ ਪੱਕਣਾ। ਪਰ ਜੇਕਰ ਤੁਸੀਂ ਯੂਰੀਆ ਲੇਟ ਕਰੀ ਜਾਓਗੇ ਤਾਂ ਉੱਥੇ ਕਿਤੇ ਨਾ ਕਿਤੇ ਤੁਹਾਡਾ ਨਸਾਰਾ ਵੀ ਲੇਟ ਹੋਊ, ਦੋਧਾ ਵੀ ਲੇਟ ਭਰੂ, ਫਿਰ ਗਰਮੀ ਦੇ ਨਾਲ ਕਰੈਸ ਹੋ ਜੂ, ਫਿਰ ਤੁਹਾਨੂੰ ਸਹੀ ਟਾਈਮ 'ਤੇ ਬੀਜੀ ਹੋਈ ਕਣਕ ਕੋਈ ਫਾਇਦਾ ਨਹੀਂ ਦੇ ਕੇ ਜਾਣਾ। ਤੁਹਾਡਾ ਪਛੇਤੀਆਂ ਬੀਜੀਆਂ ਕਣਕਾਂ ਤੋਂ ਵੀ ਮਾੜਾ ਹਾਲ ਹੋ ਸਕਦਾ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ, ਯੂਰੀਆ ਪੂਰੀ ਕਰ ਲਓ, ਯੂਰੀਆ ਨੂੰ ਡਿਲੇ ਨਾ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।